ਮੈਂ ਛੇ ਲੱਖ ਦਾ ਲੋਨ ਲਿਆ ਸੀ, ਉਹਦੇ ਵਿੱਚ ਸਾਢੇ ਤਿੰਨ ਲੱਖ ਰੁਪਈਆ ਚਲੇ ਗਿਆ ਜੀ, ਤਿੰਨ ਲੱਖ ਰਹਿ ਗਿਆ। ਇਹਨਾਂ ਨੇ ਪੰਜ ਸਾਲ ਮੈਨੂੰ ਕੋਈ ਉਹਦੀ ਪਰਮਿਸ਼ਨ ਨਹੀਂ ਦਿੱਤੀ। ਕਰੋਨਾ ਤੋਂ ਬਾਅਦ ਇਹਨਾਂ ਨੇ ਇੱਕੀ ਬਾਈ ਦੇ ਵਿੱਚ ਮੈਨੂੰ ਨੋਟਿਸ ਕੱਢਿਆ ਜੀ ਉਹਦਾ। ਜਦੋਂ ਮੈਂ ਗਿਆ ਉੱਥੇ ਆਂਦੇ ਵੀ ਤਿੰਨ ਲੱਖ ਰੁਪਈਆ ਤੇਰਾ ਰਹਿੰਦਾ ਤੇ ਚਾਰ ਲੱਖ ਇਹਨਾਂ ਨੇ ਵਿਆਜ ਦਾ ਪਾਤਾ ਤਿੰਨ। ਮੈਂ ਆਖਿਆ ਵੀ ਵਿਆਜ ਨਹੀਂ ਦੇਣਾ ਤੇ ਮੈਂ ਤਿੰਨ ਲੱਖ ਰੁਪਈਆ ਤਾਰ ਦਿੰਦਾ। ਇਹਨਾਂ ਨੇ ਜੋ ਰਲ ਕੇ ਮੈਨੇਜਰ ਸਾਹਿਬ ਦੇ ਨਾਲ ਦਸ ਲੱਖ ਰੁਪਈਆ ਦਿੱਤਾ ਸੀ, ਉਹ ਬੰਦਾ ਮੰਨਿਆ ਜਿਹਨੇ ਲਿਮਟ ਕਰਾਈ ਆ ਜੀ। ਉਹ ਕਹਿੰਦਾ ਵੀ ਅਸੀਂ ਦਸ ਲੱਖ ਦੇ ਕੇ ਤੇਰੇ ਸਾਈਨ ਲਏ ਇੱਥੇ ਮਹੀਨੇ ਬਾਅਦ। ਮਹੀਨੇ ਬਾਅਦ ਸਾਈਨ ਲੈ ਕੇ ਫੇਰ ਜਦੋਂ ਮੈਨੂੰ ਪਤਾ ਲੱਗਿਆ, ਮੈਂ ਉਹ ਬੰਦੇ ਨੂੰ ਲੱਭਦਾ ਰਿਹਾ, ਦੋ ਸਾਲਾਂ ਬਾਅਦ ਉਹ ਬੰਦਾ ਲੱਭਾ ਜੀ। ਉਹ ਬੰਦੇ ਨੇ ਕਿਤੇ ਗਾਂਹ ਕੋਈ ਫਰਾਡ ਫਰੂਡ ਕੀਤਾ ਸੀਗਾ ਜੀ। ਉਹਨੇ ਬੈਂਕ ਨੂੰ ਫੋਨ ਵੀ ਕੀਤਾ ਮੇਰੇ ਸਾਹਮਣੇ ਹੀ ਕਿ ਪੈਸੇ ਮੈਂ ਵਰਤੇ, ਡੇਢ ਕਰੋੜ ਰੁਪਈਆ ਮੈਂ ਹੀ ਦੇਣੇ।
ਇਹਨੇ ਜਿਹੜਾ ਮਹਾਰਾਸ਼ਟਰ ਬੈਂਕ ਤੋਂ ਲੋਨ ਲਿਆ ਸੀਗਾ ਤੇ ਇਹਦੀ ਜਿਹੜੀ ਇਹ ਪ੍ਰਾਪਰਟੀ ਘਰ ਸੀ, ਇਹ ਲੋਨ ਦੇ ਵਿੱਚ ਪਲੱਜ ਸੀ ਤੇ ਇਹਦੇ ਵੱਲੋਂ ਕਿਸ਼ਤਾਂ ਨਾ ਤਾਰਨ ਕਰਕੇ ਜਿਹੜੇ ਬੈਂਕ ਨੇ ਜਿਹੜੇ ਸਰਫੈਸੀ ਐਕਟ ਅਧੀਨ ਫੈਸਲੇ ਤੋਂ ਬਾਅਦ 'ਚ ਕਬਜ਼ੇ ਦੀ ਕਾਰਵਾਈ ਲਈ ਅਸੀਂ ਅੱਜ ਆਏ ਸੀਗੇ।
ਹੀਰਾ ਦੇ ਅਮਨ ਨਗਰ ਵਿਖੇ ਉਸ ਸਮੇਂ ਹਲਚਲ ਮਚ ਗਈ, ਜਦੋਂ ਗਲੀਆਂ 'ਚ ਪੁਲਿਸ ਹੀ ਪੁਲਿਸ ਨਜ਼ਰ ਆਉਣ ਲੱਗੀ। ਮਾਮਲਾ ਕੁਝ ਇਸ ਤਰ੍ਹਾਂ ਦਾ ਕਿ ZIRA ਦੇ ਅਮਨ ਨਗਰ ਨਿਵਾਸੀ ਇੱਕ ਵਿਅਕਤੀ ਵੱਲੋਂ ਬੈਂਕ ਆਫ ਮਹਾਰਾਸ਼ਟਰ ਤੋਂ ਆਪਣੀ ਅਮਨ ਨਗਰ ਸਥਿਤ ਕੋਠੀ ਦੀ ਰਜਿਸਟਰੀ ਤੇ ਬੈਂਕ ਪਾਸੋਂ ਕਰਜ਼ਾ ਲਿਆ ਗਿਆ ਸੀ, ਜਿਸ ਦੀਆਂ ਕਿਸ਼ਤਾਂ ਨਹੀਂ ਭਰੀਆਂ ਗਈਆਂ। ਇਸ ਦੇ ਸਬੰਧ ਵਿੱਚ ਬੈਂਕ ਵੱਲੋਂ ਉਕਤ ਵਿਅਕਤੀ ਨੂੰ ਨੋਟਿਸ ਕੱਢਣ ਉਪਰੰਤ ਅੱਜ ਬੈਂਕ ਦੇ ਅਧਿਕਾਰੀ ਵੱਡੇ ਪੁਲਿਸ ਬਲ ਦੇ ਨਾਲ ਇਸ ਜਗ੍ਹਾ ਤੇ ਕਬਜ਼ਾ ਲੈਣ ਲਈ ਪਹੁੰਚੇ। ਕਾਫੀ ਲੰਮਾ ਸਮਾਂ ਦੋਨਾਂ ਪਾਰਟੀਆਂ ਨਾਲ ਗੱਲਬਾਤ ਕਰਨ ਉਪਰੰਤ ਥਾਣਾ ਸਿਟੀ ZIRA ਵਿਖੇ ਤਾਇਨਾਤ ਐਸਐਚਓ ਇੰਸਪੈਕਟਰ ਕਵਲਜੀਤ ਸਿੰਘ ਰਾਏ ਵੱਲੋਂ ਆਪਣੀ ਸੂਝ-ਬੂਝ ਦਿਖਾਉਂਦਿਆਂ ਇਸ ਮਸਲੇ ਨੂੰ ਹੱਲ ਕਰਾ ਲਿਆ ਗਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਕੋਠੀ ਦੇ ਮਾਲਕ ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਮੈਂ ਛੇ ਲੱਖ ਦਾ ਲੋਨ ਲਿਆ ਸੀ, ਰਿਸ਼ਤੇਦਾਰ ਨੂੰ ਲੈ ਕੇ ਦਿੱਤਾ ਸੀਗਾ ਜੀ। ਉਹਦੇ ਵਿੱਚ ਸਾਢੇ ਤਿੰਨ ਲੱਖ ਰੁਪਈਆ ਚਲੇ ਗਿਆ ਜੀ, ਤਿੰਨ ਲੱਖ ਰਹਿ ਗਿਆ। ਇਹਨਾਂ ਨੇ ਪੰਜ ਸਾਲ ਮੈਨੂੰ ਕੋਈ ਉਹਦੀ ਪਰਮਿਸ਼ਨ ਨਹੀਂ ਦਿੱਤੀ। ਕਰੋਨਾ ਤੋਂ ਬਾਅਦ ਇਹਨਾਂ ਨੇ ਇੱਕੀ ਬਾਈ ਦੇ ਵਿੱਚ ਮੈਨੂੰ ਨੋਟਿਸ ਕੱਢਿਆ ਜੀ ਉਹਦਾ। ਜਦੋਂ ਮੈਂ ਗਿਆ ਉੱਥੇ ਆਂਦੇ ਵੀ ਤਿੰਨ ਲੱਖ ਰੁਪਈਆ ਤੇਰਾ ਰਹਿੰਦਾ ਤੇ ਚਾਰ ਲੱਖ ਇਹਨਾਂ ਨੇ ਵਿਆਜ ਦਾ ਪਾਤਾ ਤਿੰਨ। ਮੈਂ ਆਖਿਆ ਵੀ ਵਿਆਜ ਨਹੀਂ ਦੇਣਾ ਤੇ ਮੈਂ ਤਿੰਨ ਲੱਖ ਰੁਪਈਆ ਤਾਰ ਦਿੰਦਾ ਤੇ ਮੈਨੂੰ ਮੇਰੀ ਰਜਿਸਟਰੀ ਦੇ ਦਿਓ। ਆਂਦੇ ਵੀ ਤੂੰ ਕਿਸੇ ਦੀ ਗਰੰਟੀ ਪਾਈ ਵੀ ਆ ਸਾਡੀ ਬੈਂਕ 'ਚ ਹੋਰ। ਉਹਦਾ ਮਾਮਲਾ ਹੋਰ ਸੀ ਵੀ ਇਹਨਾਂ ਨੇ ਜੋ ਰਲ ਕੇ ਮੈਨੇਜਰ ਸਾਹਿਬ ਦੇ ਨਾਲ ਦਸ ਲੱਖ ਰੁਪਈਆ ਦਿੱਤਾ ਸੀ, ਉਹ ਬੰਦਾ ਮੰਨਿਆ ਜਿਹਨੇ ਲਿਮਟ ਕਰਾਈ ਆ ਜੀ। ਉਹ ਕਹਿੰਦਾ ਵੀ ਅਸੀਂ ਦਸ ਲੱਖ ਦੇ ਕੇ ਤੇਰੇ ਸਾਈਨ ਲਏ ਇੱਥੇ ਮਹੀਨੇ ਬਾਅਦ। ਮਹੀਨੇ ਬਾਅਦ ਸਾਈਨ ਲੈ ਕੇ ਫੇਰ ਜਦੋਂ ਮੈਨੂੰ ਪਤਾ ਲੱਗਿਆ, ਮੈਂ ਉਹ ਬੰਦੇ ਨੂੰ ਲੱਭਦਾ ਰਿਹਾ, ਦੋ ਸਾਲਾਂ ਬਾਅਦ ਉਹ ਬੰਦਾ ਲੱਭਾ ਜੀ। ਉਹ ਬੰਦੇ ਨੇ ਕਿਤੇ ਗਾਂਹ ਕੋਈ ਫਰਾਡ ਫਰੂਡ ਕੀਤਾ ਸੀਗਾ ਜੀ। ਫਿਰ ਉਹਦੇ ਘਰਦਿਆਂ ਨੇ ਮਿਲਾਇਆ, ਫਿਰ ਉਹਨੇ ਬੈਂਕ ਨੂੰ ਫੋਨ ਵੀ ਕੀਤਾ ਮੇਰੇ ਸਾਹਮਣੇ ਹੀ ਕਿ ਪੈਸੇ ਮੈਂ ਵਰਤੇ, ਡੇਢ ਕਰੋੜ ਰੁਪਈਆ ਮੈਂ ਹੀ ਦੇਣੇ ਆ।
ਉਦੋਂ ਬਾਅਦ ਦੇ ਵਿੱਚ ਜਾਂ ਤਾਂ ਉਹ ਤੋਂ ਮੈਂ ਸਟਾਮ ਤੇ ਲਿਖਾ ਲੈਂਦਾ ਜੀ, ਸਟਾਮ ਤੇ ਨਾ ਲਿਖਾਉਣ ਕਰਕੇ ਉਹ ਇਸ ਵੇਲੇ ਨਾਭੇ ਜੇਲ੍ਹ 'ਚ ਆ। ਇਹ ਉਸ ਵਿੱਗ ਦੇ ਵਿੱਚ ਮੈਨੂੰ ਆਂਹਦੇ ਵੀ ਤੂੰ ਪੱਚੀ ਪੈਸੇ ਦਾ ਹਿੱਸੇਦਾਰ ਆ, ਹਾਲਾਂਕਿ ਕੋਠੀ ਤੇ ਲਿਮਟ ਨਹੀਂ ਹੋ ਸਕਦੀ, ਕੋਈ ਮੇਰਾ ਕਿਹੜਾ ਕੋਈ ਬਿਜ਼ਨਸ ਹੈਗਾ ਜੀ, ਠੀਕ ਹੈ ਨਾ ਜੀ। ਉਹਦੇ ਵਿੱਚ ਹੁਣ ਮੈਨੂੰ ਆਂਹਦੇ ਵੀ ਤੈਨੂੰ ਚਾਲੀ ਲੱਖ ਰੁਪਏ ਦਾ ਚਾਰ ਲੱਖ ਰੁਪਏ ਅਮਾਉਂਟ ਜਮ੍ਹਾਂ ਕਰਨੀ ਪਊ ਤੇ ਇਕੱਤੀ ਮਾਰਚ ਤੱਕ ਕਹਿੰਦੇ ਵੀ ਸਾਡੇ ਪੈਸੇ ਬਾਕੀ ਦੇ, ਹੋ ਸਕਦਾ ਵੀ ਕਹਿੰਦੇ ਤੈਨੂੰ ਘੱਟ ਦੇਣੇ ਪੈਣ, ਇਹ ਮੌਕੇ ਤੇ ਕਰਾਂਗੇ ਜੋ ਵੀ ਹੋਇਆ ਜੀ।
ਜੀ, ਅੱਜ ਅ, ਜਿਹੜਾ ਕਿੰਨੀ ਅਮਾਉਂਟ ਨੂੰ ਲੈ ਕੇ ਤੁਹਾਡਾ ਜਿਹੜਾ ਕੰਪਰੋਮਾਈਜ਼ ਹੋਇਆ, ਟੋਟਲ ਕਿੰਨੀ ਅਮਾਉਂਟ ਨੂੰ ਲੈ ਕੇ ਕੰਪਰੋਮਾਈਜ਼?
ਜੀਰੇ ਦੇ ਅਮਨ ਨਗਰ ਦੇ ਵਿੱਚ ਸੁਰਜੀਤ ਸਿੰਘ ਨਾਂ ਦੇ ਵਿਅਕਤੀ ਨੇ ਜਿਹੜਾ ਮਹਾਰਾਸ਼ਟਰ ਬੈਂਕ ਤੋਂ ਲੋਨ ਲਿਆ ਸੀਗਾ ਤੇ ਇਹਦੀ ਜਿਹੜੀ ਇਹ ਪ੍ਰਾਪਰਟੀ ਘਰ ਸੀ, ਇਹ ਲੋਨ ਦੇ ਵਿੱਚ ਪਲੱਜ ਸੀ ਤੇ ਇਹਦੇ ਵੱਲੋਂ ਕਿਸ਼ਤਾਂ ਨਾ ਤਾਰਨ ਕਰਕੇ ਜਿਹੜੇ ਬੈਂਕ ਨੇ ਜਿਹੜੇ ਸਰਫੈਸੀ ਐਕਟ ਅਧੀਨ ਫੈਸਲੇ ਤੋਂ ਬਾਅਦ 'ਚ ਕਬਜ਼ੇ ਦੀ ਕਾਰਵਾਈ ਲਈ ਅਸੀਂ ਅੱਜ ਆਏ ਸੀਗੇ ਤੇ ਜਿਸ ਦੇ ਵਿੱਚ ਬੈਂਕ, police ਪ੍ਰਸ਼ਾਸਨ ਤੇ ਅਸੀਂ ਸਿਵਲ ਪ੍ਰਸ਼ਾਸਨ ਸਾਰਾ ਹਾਜ਼ਰ ਸੀ ਤੇ ਉਸੇ ਦਰਮਿਆਨ ਹੀ ਜਿਹੜੀ ਬੈਂਕ ਦੀ ਤੇ ਜਿਹੜਾ ਸੁਰਜੀਤ ਸਿੰਘ ਬੋਰਰ ਹੈ, ਉਹਨਾਂ ਦੇ ਆਪਸ 'ਚ ਜਿਹੜੀ ਸੈਟਲਮੈਂਟ ਹੋ ਗਈ ਹੈਗੀ ਹੈ ਤੇ ਇਹਨਾਂ ਨੇ ਜਿਹੜਾ ਆਪਸ ਦੇ ਵਿੱਚ ਸੈਟਲਮੈਂਟ ਕਰਨ ਤੋਂ ਬਾਅਦ 'ਚ ਜਿਹੜੀ ਕਬਜ਼ੇ ਦੀ ਕਾਰਵਾਈ ਉਹਨਾਂ ਵੱਲੋਂ ਰੋਕ ਦਿੱਤੀ ਗਈ ਹੈ, ਪਰ ਬਾਕੀ ਬੈਂਕ ਵੱਲੋਂ ਰੋਕ ਦਿੱਤੀ ਗਈ ਹੈ। ਬਾਕੀ police ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਨੇ ਇਹਨਾਂ ਦਾ ਪੂਰਾ ਸਾਥ ਦਿੱਤਾ।